ਆਪ ਦਾ ਕੀ ਨਾਂ ਜੀ?
ਬਲਕਾਰ ਸਿੰਘ, ਸਾਬਕਾ ਸਰਪੰਚ ਪਿੰਡ ਬਾਲੀਆ।
ਬਾਲੀਆ। ਤੋ ਅੱਜ ਦੀ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਿੱਤ ਹੋਈ ਆ ਲੋਕ ਵਿਧਾਨ ਸਭਾ ਦੇ ਉੱਤੇ ਆਪਣਾ, ਉਹਦੇ ਬਾਰੇ ਤੁਸੀਂ ਆਪਣੇ ਕੀ ਵਿਚਾਰ ਜਿਹੜੇ ਉਹ ਦੱਸਣਾ ਚਾਹੁੰਦੇ ਜੇ ਕੀ?
ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਜਿਹੜੀ ਆ, ਉਹ ਹਲਕਾ ਖਡੂਰ ਸਾਹਿਬ ਦੇ ਵੋਟਰਾਂ, ਸਪੋਰਟਰਾਂ, ਨੌਜਵਾਨਾਂ ਤੇ ਸਾਰੀ ਸੰਗਤ ਦੀ ਜਿੱਤ ਆ।
ਉੱਚੀ ਬੋਲੋ।
ਜਿਹੜਾ ਭਾਈ ਸਾਹਿਬ ਨੂੰ ਆਮ ਆਦਮੀ ਪਾਰਟੀ ਨੇ ਡਿਬਰੂਗੜ੍ਹ ਜੇਲ੍ਹ ਵਿੱਚ ਨਜਾਇਜ਼ ਤੌਰ ਤੇ ਬੰਦ ਕੀਤਾ ਸੀ, ਉਹਦੇ ਖਿਲਾਫ ਲੋਕਾਂ ਨੇ, ਹਲਕਾ ਖਡੂਰ ਸਾਹਿਬ ਦੇ ਵੋਟਰਾਂ ਸਪੋਰਟਰਾਂ ਨੇ ਫਤਵਾ ਦਿੱਤਾ ਵਾ। ਤੇ ਇਹ ਜਿਹੜਾ ਭਗਵੰਤ ਮਾਨ ਆ, ਆਮ ਆਦਮੀ ਪਾਰਟੀ, ਇਹਨਾਂ ਨੂੰ ਇਹ ਤੇਰਾਂ ਜ਼ੀਰੋ ਆਂਦਾ ਸੀ ਤੇ ਤਿੰਨਾਂ ਦੇ ਆ ਗਏ ਆ। ਇਹਨਾਂ ਨੂੰ ਮੈਂ ਤੇ ਆਂਹਦਾ ਭਗਵੰਤ ਮਾਨ ਨੂੰ ਅਸਤੀਫਾ ਦੇ ਦੇ ਦੇਣਾ ਚਾਹੀਦਾ ਵਾ। ਇਹਦਾ ਬਣਦਾ ਵਾ ਅਸਤੀਫਾ ਦੇਣਾ, ਇਹਨੂੰ ਬ- ਦੇਣਾ ਚਾਹੀਦਾ ਅਸਤੀਫਾ। ਇਸ ਕਰਕੇ ਅਸੀਂ ਇਹਦੇ ਕੋਲੋਂ ਅਸਤੀਫਾ ਮੰਗਦੇ ਆ। ਤੇ ਭਾਈ ਸਾਹਿਬ ਦੀ ਜਿੱਤ ਜਿਹੜੀ ਆ, ਉਹ ਬੜੀ ਜ਼ੋਰ ਸ਼ੋਰ ਨਾਲ ਦੋ ਲੱਖ ਦੇ ਕਰੀਬ ਲੋਕਾਂ ਨੇ ਲੀਡ ਤੇ ਜਿਤਾਇਆ ਇਹਨੂੰ। ਬਹੁਤ ਅਸੀਂ ਸੰਗਤ ਦੇ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੇਰਾ ਨਾਮ ਬਲਵਿੰਦਰ ਸਿੰਘ ਕੰਗ, ਜੰਡਿਆਲਾ ਗੁਰੂ ਤੋਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੰਮ੍ਰਿਤਪਾਲ ਦੀ ਜਿੱਤ ਇੱਕ ਸੱਚਾਈ ਦੇ ਉੱਤੇ ਹੋਈ ਆ, ਜੋ ਇਸ ਸਰਕਾਰ ਨੇ ਸਾਡੇ ਨੌਜਵਾਨਾਂ ਤੇ ਬੜੇ ਜ਼ੁਲਮ ਕੀਤੇ ਆ, ਜਿਨ੍ਹਾਂ ਨੂੰ ਲਿਜਾ ਕੇ ਇਹਨਾਂ ਨੇ ਝੂਠੇ ਕੇਸ ਬਣਾ ਕੇ, ਐਨ ਐਸ ਏ ਲਾ ਕੇ ਤੇ ਡਿਬਰੂਗੜ੍ਹ ਜੇਲ੍ਹ ਸੁੱਟਿਆ, ਜੋ ਕਿ ਬਣਦਾ ਨਹੀਂਗਾ। ਤੇ ਲੋਕਾਂ ਨੇ ਤੇ ਪਹਿਲਾਂ ਹੀ ਮਨ ਬਣਾਇਆ ਹੋਇਆ ਸੀਗਾ ਵੀ ਭਾਈ ਸਾਹਿਬ ਨੂੰ ਜਿਤਾਉਣਾ ਵਾ ਤੇ ਉਹਨਾਂ ਨੂੰ ਸੰਸਦ ਦੇ ਵਿੱਚ ਲੋਕਾਂ ਦੀ ਆਵਾਜ਼ ਚੁੱਕਣ ਵਾਸਤੇ ਸੰਸਦ ਦੇ ਵਿੱਚ ਭੇਜਣਾ ਵਾ, ਜੋ ਕਿ ਸਭ ਤੋਂ ਵੱਡਾ ਮੁੱਦਾ ਸਾਡਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਸੀ। ਤੇ ਭਾਈ ਸਾਹਿਬ ਹੁਣੀ ਨਸ਼ਾ ਛਡਾਉਂਦੇ ਸੀ ਤੇ ਅੰਮ੍ਰਿਤ ਛਕਾਉਂਦੇ ਸੀ, ਤੇ ਇਹਨਾਂ ਨੂੰ ਉਹ ਚੀਜ਼ ਚੁੱਭਦੀ ਸੀ, ਕਿਉਂਕਿ ਇਹਨਾਂ ਦਾ ਜਿਹੜਾ ਧੰਦਾ ਵਾ ਉਹ ਚੌਪਟ ਹੁੰਦਾ ਸੀ। ਇਸ ਕਰਕੇ ਇਹਨਾਂ ਨੂੰ ਚੰਗਾ ਨਹੀਂ ਲੱਗਾ ਭਾਈ ਸਾਹਿਬ, ਤੇ ਉਹਨਾਂ ਨੂੰ ਇਹਨਾਂ ਨੇ ਡਿਬਰੂਗੜ੍ਹ ਜੇਲ੍ਹ ਸੁੱਟਿਆ। ਤੇ ਜਨਤਾ ਨੇ ਇਹਨਾਂ ਨੂੰ, ਭਾਈ ਸਾਹਿਬ ਉਹਨਾਂ ਨੂੰ ਬੜੇ ਤਗੜੀ ਲੀਡ ਨਾਲ ਜਿਤਾ ਕੇ ਤੇ ਸੰਸਦ ਵਿੱਚ ਭੇਜਿਆ। ਸੋ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਵੀ ਮੇਰੇ ਬੱਤੀ ਦੰਦ ਆ ਤੇ ਬੱਤੀ ਕੇਜਰੀਵਾਲ ਦੇ ਆ, ਤੇ ਮੇਰੀ ਗੱਲ ਸੱਚੀ ਹੁੰਦੀ ਆ, ਤੇ ਸੱਚੀ ਉਹਦੀ ਗੱਲ ਕਰਾਤੀ ਮ- ਲੋਕਾਂ ਨੇ ਕਿ ਤਿੰਨਾਂ ਤੇ ਆ ਗਏ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਵਿੱਚ ਇਹ ਤਿੰਨ ਵੀ ਨਹੀਂ ਰਹਿਣੀਆਂ ਇਹਨਾਂ ਦੀਆਂ। ਲੋਕਾਂ ਨੇ ਇਹ ਇੱਕ ਸ- ਆਉਣ ਆਉਣ ਵਾਲੇ ਟਾਈਮ ਦਾ ਇੱਕ ਨੀਂਹ ਪੱਥਰ ਰੱਖਿਆ ਵਾ। ਸੋ ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ।
ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।